ਬਸ ਆਹ ਜਿਹੜੀ ਅੱਡੀ ਜਿਹੜੀ ਨਾ ਇਹਦੇ ਵਿੱਚ ਹੀ ਰਹਿਣ ਦਿਓ। ਆਹ ਅੱਡੀ ਇਹਨੂੰ ਮਾਰੋਗੇ ਤੁਰੂਗਾ।
ਹੂੰ ਹੂੰ
ਇੱਧਰੋਂ ਲਗਾਮ ਜਿਹੜੀ ਆਹ ਵਾਲੀ।
ਇਹ 'ਚ ਆਪਾਂ ਏਅਰ ਕਰਨੀ ਆ 40। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਆਪਾਂ ਵਲੌਗ ਸਟਾਰਟ ਕਰਦੇ ਹਾਂ। ਤੇ ਹੁਣ ਅਸੀਂ ਚੱਲੇ ਸੀ ਗੁਰਦੁਆਰਾ ਸਾਹਿਬ। ਸਾਡੇ ਏਰੀਆ ਵਿੱਚ ਨਵਾਂ ਗੁਰਦੁਆਰਾ ਸਾਹਿਬ ਓਪਨ ਹੋਇਆ ਵਾ, ਅੱਜ ਉਹਦਾ ਉਦਘਾਟਨ ਆ। ਤੇ ਬਾਬਾ ਦੀਪ ਸਿੰਘ ਜੀ ਦਾ ਉਹ ਗੁਰਦੁਆਰਾ ਸਾਹਿਬ ਆ। ਉੱਥੇ ਅੱਜ ਕੀਰਤਨ ਸਮਾਗਮ ਹੋਊਗਾ, ਨਾਲੇ ਹੋਲੇ ਮਹੱਲੇ ਦਾ ਉਹਨਾਂ ਨੇ ਆਪਣੀ ਤਿਆਰੀ ਕੀਤੀ ਹੋਈ ਆ ਉੱਥੇ। ਉਹਦੇ ਵਿੱਚ ਉਹਨਾਂ ਨੇ ਗੱਤਕਾਬਾਜ਼ੀ ਕਰਨੀ ਆ, ਘੋੜਸਵਾਰੀ ਕਰਨੀ ਆ, ਤੀਰਬਾਜ਼ੀ ਕਰਨੀ ਆ। ਤੇ ਪੁਰਾਣੇ ਜਿਹੜੇ ਸ਼ਸਤਰ ਹੋਣਗੇ ਗੁਰੂ ਮਹਾਰਾਜ ਸਾਹਿਬ ਦੇ, ਉਹ ਵੀ ਉੱਥੇ ਉਹ ਦਿਖਾਉਣਗੇ ਸਾਨੂੰ। ਤੇ ਨਾਲੇ ਪੁਰਾਣੀਆਂ ਕਿਤਾਬਾਂ ਹੋ ਗਈਆਂ, ਵਸਤਰ ਹੋ ਗਏ ਬਾਬਾ ਜੀ ਦੇ, ਉਹ ਸਾਰੇ ਦਿਖਾਉਣਗੇ ਸਾਨੂੰ ਅੱਜ, ਨਾਲੇ ਅਸੀਂ ਤੁਹਾਨੂੰ ਵੀ ਦਿਖਾਵਾਂਗੇ। ਤੇ ਬਣੇ ਰਹੋ ਵਲੌਗ ਦੇ ਵਿੱਚ। ਚੱਲਦੇ ਹਾਂ ਜੀ ਤੇ ਗੇਟ ਕਰਦੇ ਹਾਂ ਬੰਦ। ਜਿੱਥੇ ਜਿਹੜਾ ਅਸੀਂ ਗੁਰਦੁਆਰਾ ਸਾਹਿਬ ਚੱਲੇ ਆ ਨਾ, ਸਾਡੇ ਘਰ ਤੋਂ ਸਿਰਫ ਉਹ 4-5 ਮਿੰਟ ਦੂਰ ਹੀ ਆ। ਤੇ ਇੱਕ ਮੈਂ ਚੀਜ਼ ਹੋਰ ਵਿੱਚ ਐਡ ਕਰਦਾ ਵੀ ਇਸ ਸਕੂਲ ਦੇ ਵਿੱਚ ਉਹਨਾਂ ਨੇ ਨਾ ਨਾਲ ਨਾਲ ਪੰਜਾਬੀ ਸਿਖਾਇਆ ਕਰਨੀ ਆ ਜਵਾਕਾਂ ਨੂੰ, ਕਿਉਂਕਿ ਇੱਥੇ ਬਾਹਰ ਗੋਰਿਆਂ ਵਿੱਚ ਤੁਹਾਨੂੰ ਪਤਾ ਵਾ ਵੀ ਆਪਣੀ ਪੰਜਾਬੀ ਮੇਨ ਹੀ ਭਾਸ਼ਾ ਆਪਾਂ ਨੂੰ ਰੱਖਣੀ ਪੈਣੀ ਆ, ਇੰਪੋਰਟੈਂਟ। ਇਸ ਕਰਕੇ ਇਹਨਾਂ ਨੇ ਜਗ੍ਹਾ ਜਗ੍ਹਾ 'ਤੇ ਹੁਣ ਗੁਰਦੁਆਰਾ ਸਾਹਿਬ ਓਪਨ ਕਰ ਰਹੇ ਆ। ਜਿਵੇਂ ਦੋ ਤਿੰਨ ਸਬੱਬ ਦੇ ਮਿਲ ਕੇ ਨਾ ਇੱਕ ਗੁਰਦੁਆਰਾ ਸਾਹਿਬ ਓਪਨ ਕਰ ਲੈਂਦੇ ਆ, ਉਹਦੇ ਵਿੱਚ ਚੱਲ ਨਾਲ ਜਵਾਕਾਂ ਨੂੰ ਪੰਜਾਬੀ ਸਿਖਾ ਲੈਂਦੇ ਆ ਤੇ ਨਾਲੇ ਗੁਰਬਾਣੀ ਸਿਖਾ ਲੈਂਦੇ ਆ, ਗੱਤਕਾ ਵਗੈਰਾ ਸਾਰਾ ਟ੍ਰੇਨ ਕਰਦੇ ਇੱਥੇ ਜਵਾਕਾਂ ਨੂੰ। ਤੁਹਾਡੀ ਮਰਜ਼ੀ ਆ, ਭਾਵੇਂ ਤੁਸੀਂ ਵੀਕਐਂਡ 'ਤੇ ਲੈ ਜਾਓ, ਭਾਵੇਂ ਵੀਕਡੇਜ਼ 'ਤੇ ਲੈ ਜਾਓ। ਤੇ ਇਹ ਤੁਹਾਨੂੰ ਦਿਖਾਉਂਦਾ ਮੈਂ ਗੁਰਦੁਆਰਾ ਸਾਹਿਬ ਹੁਣ। ਇੱਕ ਸਾਡੇ ਏਰੀਏ 'ਚ ਨਾ ਨਵਾਂ ਇਹ ਪੈਟਰੋਲ ਪੰਪ ਓਪਨ ਹੋਇਆ ਵਾ, ਇਹ ਕੱਲ੍ਹ ਹੀ ਓਪਨ ਹੋਇਆ ਹਜੇ। ਇਹ ਵੀ ਤੁਹਾਨੂੰ ਮੈਂ ਦਿਖਾਊਂਗਾ ਵੀ ਇਹ ਅੰਦਰੋਂ ਕਿਵੇਂ ਦਾ ਬਣਿਆ ਵਾ, ਕਿਉਂਕਿ ਮੈਂ ਵੀ ਇਹ ਵਿਜ਼ਿਟ ਨਹੀਂ ਕੀਤਾ ਹੈਗਾ। ਤੇ ਬਾਕੀ ਤੁਸੀਂ ਵਿਊ ਚੈੱਕ ਕਰੋ ਸਾਡਾ, ਇਹ ਸਾਰਾ ਏਰੀਆ ਨਵਾਂ ਬਣਿਆ ਸਾਡਾ, ਬਣੇ ਨੂੰ ਹਜੇ ਮੈਂ ਕਹਿੰਦਾ 3-4 ਸਾਲ ਹੋਏ ਆ। ਇੱਧਰ ਸਾਹਮਣੇ ਜੂਸ ਦਾ ਲੰਗਰ ਲੱਗਿਆ ਹੋਇਆ ਵਾ। ਆਹ ਗੁਰਦੁਆਰਾ ਸਾਹਿਬ ਜਿਹੜਾ ਨਵਾਂ ਖੁੱਲ੍ਹਿਆ ਵਾ, ਇਹ 8 ਤੋਂ 10 ਕਿੱਲੇ ਆ ਗੁਰਦੁਆਰਾ ਸਾਹਿਬ ਦੇ, ਅੱਧੀ ਪਿੱਛੇ ਆ ਟਰੱਕ ਦੇ।
ਆ ਇੱਧਰਲੀ ਸਾਈਡ ਨਾ ਜੂਸ ਦਾ ਲੰਗਰ ਲੱਗਿਆ ਹੋਇਆ ਵਾ ਤੇ ਜਿੱਦਾਂ ਇਹ ਫਰੂਟ ਸਾਰਾ ਪੈਲਟ ਵਿੱਚ ਪਿਆ ਹੋਇਆ ਵਾ, ਹੁਣ ਦੇਖਣ ਨੂੰ ਇੱਦਾਂ ਲੱਗਦਾ ਵਾ ਵੀ ਸਿੱਧਾ ਫਾਰਮ 'ਤੇ ਆਇਆ ਹੁੰਦਾ ਫਰੂਟ ਸਾਰਾ, ਵੀ ਕਿਸੇ ਨੇ ਸੇਵਾ ਕੀਤੀ ਹੁੰਦੀ ਆ ਫਰੂਟਸ ਦੀ। ਅਸੀਂ ਦਿਖਾਉਣ ਲੱਗੇ ਹਾਂ ਇੱਥੇ ਤੀਰਬਾਜੀ ਤੇ ਘੋੜਸਵਾਰੀ ਤੇ ਸਿੱਖ ਇਤਿਹਾਸ ਦੇ ਕੁਛ ਪੰਨੇ। ਬਣੇ ਰਹੋ ਵਲੌਗ ਦੇ ਵਿੱਚ।
ਭਾਈ ਸਾਹਿਬ ਜੀ, ਲਿਖਦੇ ਕਿਹੜੇ ਹੱਥ ਨਾਲ ਆ?
ਮੈਂ ਲੈਫਟ ਨੇ ਵੀਰੇ।
ਲੈਫਟ ਨਾਲ ਤਾਂ ਹੀ ਆ।
ਹਾਂ।
ਰੁਕ ਜਾ, ਛੱਡ ਦੋ, ਛੱਡ ਦੋ ਭਾਈ ਸਾਹਿਬ ਜੀ।
ਹੂੰ ਹੂੰ
ਇਹਨੂੰ ਤੁਸੀਂ ਇੱਧਰ ਛੱਡ ਦਿਓ ਤੇ ਇਹਨੂੰ ਹੁਣ ਹੁਣ ਕਰੋ।
ਹੁਣ ਕਰਾਂ ਵੀ ਉਹ ਕਹਿੰਦੇ ਥੋੜ੍ਹੀ ਸਪੋਰਟ।
ਹਾਂਜੀ, ਇਹ ਰਾਈਟ ਹੈਂਡਡ ਇੱਧਰ ਆ, ਲੈਫਟ ਹੈਂਡਡ ਉੱਧਰ ਆ, ਤਾਂ ਹੀ ਔਖਾ ਲੱਗਦਾ ਸੀ।
ਹਾਂ ਹਾਂ, ਠੀਕ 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 ਹੈ। ਪਹਿਲਾਂ ਨਹੀਂ ਆ ਬਾਹਰ ਲੱਗਦੀ ਆ।
ਉਹ
ਆਹ ਠੀਕ ਲੱਗਿਆ ਹੁਣ।
ਹਾਂ, ਸਹੀ ਨਿਸ਼ਾਨਾ ਆਇਆ।
ਇੱਕ ਹੋਰ ਲਾ ਲਾ।
ਲਓ।
ਵਾਹ ਸਾਹਿਬ, ਬਹੁਤ ਵਧੀਆ। ਵਾਹ ਜੀ ਵਾਹ।
ਹਾਂ, ਬਸ ਆਹ ਜਿਹੜੀ ਅੱਡੀ ਜਿਹੜੀ ਨਾ ਇਹਦੇ ਵਿੱਚ ਹੀ ਰਹਿਣ ਦਿਓ। ਆਹ ਅੱਡੀ ਇਹਨੂੰ ਮਾਰੋਗੇ ਤੁਰੂਗਾ।
ਹੂੰ ਹੂੰ
ਇੱਧਰੋਂ ਲਗਾਮ ਜਿਹੜੀ ਆਹ ਵਾਲੀ ਖਿੱਚੋਗੇ ਤੇ ਤੁਰੂਗਾ। ਠੀਕ ਹੈ ਜੀ। ਜੇ ਉਧਰ ਮੋੜੋਗੇ ਉਧਰ ਖਿੱਚੋਗੇ ਉਧਰ ਹੀ ਮੁੜੂਗਾ, ਇੱਧਰ ਖਿੱਚੋਗੇ ਇੱਧਰ ਮੁੜੂਗਾ।
ਹੂੰ ਹੂੰ
ਠੀਕ ਹੈ, ਛੱਡ ਦੇ ਜੀ।
ਛੱਡ ਦੇ।
ਚਲੋ ਜੀ। ਚੱਲ। ਲੱਤ ਅੱਡੀ ਮਾਰੋ, ਅੱਡੀ ਅੱਡੀ ਮਾਰੋ, ਅੱਡੀ
ਚੱਲ ਉਤਰ।
ਮਾਰ ਦੇ।
ਜਸਵੰਤ ਸਿੰਘ ਖਾਲੜਾ ਬਾਰੇ ਉਹਨਾਂ ਦੀ ਹਿਸਟਰੀ ਦਿੱਤੀ ਹੋਈ ਇੱਥੇ। ਜਦੋਂ ਆਪਣੇ 1984 ਵਿੱਚ ਦਰਬਾਰ ਸਾਹਿਬ 'ਤੇ ਜਿਹੜਾ ਕਾਂਡ ਹੋਇਆ ਸੀਗਾ ਉਹਦਾ ਵਾ। ਹਾਂਜੀ, ਹੁਣ ਆਪਾਂ ਨਾ ਗੁਰਦੁਆਰਾ ਸਾਹਿਬ ਤੋਂ ਆ ਗਏ ਸੀਗੇ। ਹੁਣ ਥੋੜ੍ਹੀ ਜਿਹੀ ਸ਼ਾਪਿੰਗ ਕਰਨ ਜਾਣੀ ਸੀਗੀ, ਘਰ ਦੀ ਗਰੋਸਰੀ ਵਗੈਰਾ ਲੈਣ ਤੇ ਇੱਕ ਦੋ ਕੰਮ ਹੋਰ ਆ, ਚੱਲਦੇ ਹਾਂ। ਸਾਡੀ ਗੱਡੀ ਦੀ ਆਵਾਜ਼ ਸੁਣਿਓ ਸੀ ਅੱਜ ਦੁਬਾਰਾ। ਆਇਓ। ਇੱਕ ਆਪਣਾ ਗੱਡੀ 'ਚ ਨਾ ਅੱਜ ਹਵਾ ਪਾਉਣੀ ਆ, ਹਵਾ ਘੱਟ ਤੇ ਗੱਡੀ 'ਚ ਨਾ ਟਾਇਰਾਂ ਦੇ ਵਿੱਚ। ਹੁਣ ਆਪਣੀ ਗੱਡੀ 'ਚ ਨਾ ਥੋੜ੍ਹੇ ਨਾ ਟਾਇਰ 'ਚ ਹਵਾ ਘੱਟ ਸੀਗੀ ਤੇ ਨਾਲੇ ਸਾਡਾ ਇਹ ਨਵਾਂ ਪ੍ਰੋਬਲਮ ਬਣਿਆ ਵਾ, ਤੁਹਾਨੂੰ ਦਿਖਾਉਂਦੇ ਆ, ਨਾਲੇ ਟਾਇਰ 'ਚ ਹਵਾ ਪਾਉਂਦੇ ਇਸ 'ਚ।
ਸੱਜਾ ਟਾਇਰ ਹੀ ਆ ਮੇਰੇ ਵਾਲਾ। ਆਹ ਤੇਲ ਦਾ ਪ੍ਰਾਈਸ ਲਿਖਿਆ ਵਾ, 170 ਨੂੰ ਹੈਗਾ ਵਾ 91, ਤੇ ਜਿਹੜਾ ਮੇਰੀ ਗੱਡੀ 'ਚ ਮੇਰੇ 'ਚ ਪੈਂਦਾ ਮਸਟੈਂਗ 'ਚ, ਉਹ ਪੈਂਦਾ ਪ੍ਰੀਮੀਅਮ 98, ਉਹ 192 ਨੂੰ। ਉਹਦਾ ਕਿੰਨਾ ਫਰਕ ਆ? 30 ਸੈਂਟ ਦਾ ਫਰਕ ਆ ਉਹ 'ਚ। ਤੇ ਡੀਜ਼ਲ ਹੈਗਾ ਵਾ 184 ਨੂੰ। ਆ ਨਾਲ ਹੀ ਇਸ ਤਰ੍ਹਾਂ ਹਵਾ ਵਾਲਾ ਵਾ ਲੱਗਿਆ ਹੋਇਆ ਵਾ, ਏਅਰ ਤੇ ਵਾਟਰ। ਆਜੋ ਬਾਹਰ, ਪਾਈਏ ਹਵਾ ਕਰਦੇ ਸਰ। ਇਹ 'ਚ ਆਪਾਂ ਏਅਰ ਕਰਨੀ ਆ 40। ਏਅਰ ਰਾਹੀਂ ਅੱਜ ਤੇਰੇ ਹਵਾ ਜਾਂਦੀ ਵੇਖੋ। ਆ 26 ਹੋ ਗਈ ਆ, ਆਪਾਂ ਨੂੰ ਚਾਹੀਦੀ ਆ 38, ਤੇ ਇੱਥੇ ਹਵਾ ਅੰਦਰ ਜਾਂਦੀ ਆ। ਇਕੱਲੇ ਆਹੀ ਟਾਇਰ 'ਚ ਹਵਾ ਘੱਟ ਆ, ਬਾਕੀ ਤੈਨੂੰ ਇਹ 35 ਹੋ ਗਈ ਆ, ਆਪਾਂ ਨੂੰ ਚਾਹੀਦੀ 38। ਫਿਰ ਇਹਨੇ ਟੂਡੂ ਕਰ ਲੱਭਣਾ। ਆ ਕਰ ਲੈ ਪਿਆ ਟੂਡੂ। ਇਹ ਅੰਦਰਲਾ ਵਿਊ ਆ ਪੈਟਰੋਲ ਪੰਪ ਦਾ। ਇੱਥੇ ਸਾਰਾ ਸਮਾਨ ਪਿਆ ਹੁੰਦਾ ਵਾ, ਜੇ ਕਿਸੇ ਨੇ ਥੋੜ੍ਹਾ ਬਹੁਤਾ ਲੈਣਾ ਹੁੰਦਾ ਵਾ, ਚੋਕਲੇਟਸ ਵਗੈਰਾ ਜਾਂ ਡਰਿੰਕਸ ਵਗੈਰਾ, ਉਹਦੇ ਲਈ ਆ। ਅਤੇ ਇੱਥੋਂ ਹੀ ਮੈਂ ਤੇਲ ਨਹੀਂ ਪਵਾਇਆ ਸੀਗਾ, ਇਕੱਲੇ ਮੈਂ ਗੱਡੀ 'ਤੇ ਟਾਇਰ 'ਚ ਹਵਾ ਪਵਾਈ ਸੀਗੀ। ਅਤੇ ਹੁਣ ਅਸੀਂ ਚੱਲੇ ਸੀਗੇ ਗਰੋਸਰੀ ਲੈਣ, ਅਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਹੁਣ ਅਸੀਂ ਨਾ ਫਰੂਟ ਐਂਡ ਵੈਜਿਸ ਲੈਣ ਆਏ ਸੀਗੇ, ਅਤੇ ਇਹ ਸਾਡੀ ਸ਼ੋਪ ਆ ਇੱਕ ਕਰੀਬਨ ਵਿੱਚ। ਇਹਨਾਂ ਦੀਆਂ ਫਰੂਟ ਐਂਡ ਵੈਜਿਸ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ, ਅਤੇ ਦੇਖ ਹੀ ਸਕਦੇ ਹੋ ਸਾਰੇ ਫਰੈਸ਼ ਮਾਲ ਪਿਆ ਇੱਥੇ। ਅਤੇ ਅੰਦਰ ਫਰੂਟਸ ਪਏ ਹੋਏ ਨੇ ਸਾਰੇ, ਬਾਹਰ ਵੈਜਿਸ ਸੀਗੀਆਂ, ਅਤੇ ਸਾਰੇ ਟੋਪ ਕੁਆਲਿਟੀ ਦਾ ਹੁੰਦਾ ਇੱਥੇ ਪ੍ਰੋਡਕਟ। ਅਤੇ ਇੱਧਰ ਨਾਲ ਦੀ ਸਾਈਡ ਹੀ ਸਬਜ਼ੀਆਂ ਪਈਆਂ ਹੋਈਆਂ ਨੇ। ਅਤੇ ਇਹ ਜਿਹੜੇ ਸਾਰੇ ਫਰੂਟ ਐਂਡ ਵੈਜਿਸ ਨੇ, ਵਿਦਇਨ ਫਿਊ ਡੇਜ਼ ਫਾਰਮ ਦੇ ਵਿੱਚੋਂ ਨਾ ਇਹ ਤੋੜ ਕੇ ਅਤੇ ਸਾਡੇ ਇੱਥੇ ਸ਼ੋਪਾਂ 'ਚ ਭੇਜ ਦਿੰਦੇ ਹੁੰਦੇ ਆ ਇਹ। ਉੱਧਰ ਆਪਣੇ ਬਾਬੇ ਤਾਸ਼ ਖੇਡਣ ਡਏ ਆ, ਦੇਸੀ ਪ੍ਰੋਗਰਾਮ ਬਣਾਇਆ ਪੂਰਾ। ਆਹ ਸਕੇਟਿੰਗ ਕਰ ਲਈ ਆ।
ਹੱਥ ਨੇ ਕਿਹੜਾ ਦਿੱਤਾ ਜੀ?
ਚਲੇ ਜਾਣਗੇ।
ਤੂੰ ਇੱਧਰ ਆ ਜਾ ਸਾਡੇ
ਹਾਂਜੀ, ਹਾਂਜੀ। ਬਹਿ ਗਿਆ, ਚੰਗਾ ਲੱਗਦਾ। ਆ ਜਾਣਾ ਸ਼ਰਮਾ ਜੀ ਆ ਗਏ।
ਆਰਡਰ ਮੰਗਾਇਆ ਸੀਗਾ ਉਬਰ ਤੋਂ, ਸਬਵੇ। ਆ ਬਾਈ ਬਾਹਰ ਹੀ ਆ ਗਿਆ।
ਸਬਵੇ ਆਪਾਂ ਲੈ ਲਿਆ ਸੀਗਾ, ਹੁਣ ਚੱਲਦੇ ਹਾਂ ਘਰਾਂ ਨੂੰ। ਤੇ ਇਹਦੀ ਇੱਕ ਖਾਸੀਅਤ ਆ ਸਾਡੇ ਗੇਟ ਦੀ, ਇਹ ਫਿੰਗਰ ਨਾਲ ਖੁੱਲਦਾ।